ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਖੂਬਸੂਰਤ ਸ਼ਹਿਰ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਘੁਮਾਵਾਂਗੇ ਰੌਕ ਗਾਰਡਨ। ਤੇ ਮੌਸਮ ਬਹੁਤ ਖੂਬਸੂਰਤ ਆ ਨਾ, ਦਿਖਾ ਦਿਓ ਵੀਰੇ ਮਾੜਾ ਜਿਹਾ ਇੱਧਰ ਹਵਾ ਚੱਲ ਰਹੀ ਆ, ਬਾਰਿਸ਼ ਹੋ ਕੇ ਹਟੀ ਆ ਥੋੜ੍ਹੀ ਜਿਹੀ ਤੇ ਬੱਦਲਬਾਈ ਹੋਈ ਹੋਈ ਆ। ਚਲੋ ਲੈ ਕੇ ਚੱਲਦੇ ਆ ਤੁਹਾਨੂੰ ਰੌਕ ਗਾਰਡਨ, ਘੁਮਾਉਂਦੇ ਆ ਅੰਦਰ ਤੋਂ। ਆਪਾਂ ਪਹੁੰਚ ਚੁੱਕੇ ਹਾਂ ਜੀ ਰੌਕ ਗਾਰਡਨ ਦੇ ਗੇਟ ਤੇ, ਤੇ ਆਹ ਸਾਹਮਣੇ ਬਣਿਆ ਹੋਇਆ ਗੇਟ ਤੇ ਇੱਥੋਂ ਹੁੰਦੀ ਆ ਐਂਟਰੀ। ਤੇ ਅੱਜ ਦਿਨ ਹੈਗਾ ਐਤਵਾਰ ਤੇ ਬਹੁਤ ਜ਼ਿਆਦਾ ਲੋਕ ਇੱਥੇ ਆਪਣੀ ਫੈਮਿਲੀ ਦੇ ਨਾਲ ਘੁੰਮਣ ਆਏ ਨੇ। ਤੇ ਇੱਧਰ ਆਹ ਸਾਹਮਣੇ ਬਣੀ ਹੋਈ ਆ ਬਾਈਕ ਦੀ ਪਾਰਕਿੰਗ, ਆਹ ਸਾਹਮਣੇ ਬਣੀ ਹੋਈ ਆ ਬਾਈਕ ਦੀ ਪਾਰਕਿੰਗ ਤੇ ਉਹ ਅੱਗੇ ਤੁਸੀਂ ਦੇਖ ਸਕਦੇ ਹੋ ਉਧਰ ਬਣੀ ਹੋਈ ਆ ਗੱਡੀਆਂ ਦੀ ਪਾਰਕਿੰਗ। ਤੇ ਇੱਧਰ ਆਹ ਸਾਹਮਣੇ ਬਣਿਆ ਹੋਇਆ ਟਿਕਟ ਕਾਊਂਟਰ ਤੇ ਇੱਥੋਂ ਟਿਕਟ ਮਿਲ ਜਾਂਦੀ ਹੈ। ਤੇ ਅਡਲਟ ਲਈ ਹੈਗੀ ਆ ਤੀਹ ਰੁਪਏ ਤੇ ਚਿਲਡਰਨ ਲਈ ਤਿੰਨ ਤੋਂ ਦਸ ਸਾਲ ਦੇ ਬੱਚੇ ਲਈ ਹੈਗੀ ਆ ਦਸ ਰੁਪਏ। ਤੇ ਇੱਥੋਂ ਆਪਾਂ ਟਿਕਟ ਲੈ ਸਕਦੇ ਹਾਂ ਨਾ। ਰੌਕ ਗਾਰਡਨ ਦੇ ਅੰਦਰ ਐਂਟਰ ਹੋਣ ਲਈ ਆਪਾਂ ਨੂੰ ਇੱਥੋਂ ਟਿਕਟ ਲੈਣੀ ਪੈਂਦੀ ਹੈ, ਜਿਹਦਾ ਰੇਟ ਹੈਗਾ ਤੀਹ ਰੁਪਏ। ਤੇ ਆਪਾਂ ਟਿਕਟ ਲੈ ਚੁੱਕੇ ਆ ਤੇ ਚੱਲਦੇ ਆ ਰੌਕ ਗਾਰਡਨ ਦੇ ਅੰਦਰ ਤੇ ਤੁਹਾਨੂੰ ਪੂਰਾ ਘੁਮਾਵਾਂਗੇ ਰੌਕ ਗਾਰਡਨ। ਇਦਾਂ ਦੇ ਬੁੱਤ ਬਣੇ ਹੋਏ ਨੇ ਹਨਾ, ਤੇ ਐਵੇਂ ਦਾ ਬਣਾਇਆ ਹੋਇਆ ਤੇ ਕਾਫੀ ਲੋਕ ਜ਼ਿਆਦਾ ਘੁੰਮਣ ਆਏ ਨੇ ਅੱਜ ਇੱਥੇ ਰੌਕ ਗਾਰਡਨ ਦੇ ਵਿੱਚ। ਜਿਹੜਾ ਤੁਸੀਂ ਪੱਥਰ ਦੇਖ ਰਹੇ ਹੋ ਇੱਥੇ ਲਿਖਿਆ ਹੋਇਆ ਇਹਦੇ ਬਾਰੇ ਫੁੱਲ ਜਾਣਕਾਰੀ ਹੈ ਨਾ, ਰੌਕ ਗਾਰਡਨ ਕ੍ਰੀਏਟਡ ਬਾਈ ਨੇਕ ਚੰਦ ਜੀ। ਨੇਕ ਚੰਦ ਜੀ ਨੇ ਬਣਾਇਆ ਸੀਗਾ ਇਹ ਜੁਲਾਈ ਸੱਤ ਉੱਨੀ ਸੌ ਅਠਾਸੀ ਦੇ ਵਿੱਚ ਹੈ ਨਾ। ਤੇ ਆਜੋ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਜਿਹੜਾ ਗੇਟ ਦੇਖ ਰਹੇ ਹੋ ਇੱਥੋਂ ਹੈਗੀ ਐਂਟਰੀ ਤੇ ਆਪਾਂ ਚੱਲਦੇ ਹਾਂ ਅੰਦਰ ਤੇ ਇੱਥੋਂ ਕਰਨ ਜਾ ਰਹੇ ਹਾਂ ਆਪਾਂ ਐਂਟਰੀ। ਤੇ ਆਹ ਬਾਈ ਨੂੰ ਟਿਕਟ ਦਿਖਾ ਕੇ ਅੱਗੇ ਜਾਣਾ ਪੈਂਦਾ, ਉਹ ਦਿਖਾ ਦੂੰ। ਉਹਨਾਂ ਦਾ ਨਿਰਦੇਸ਼ ਦਿੱਤਾ ਹੋਇਆ ਨਾ। ਤੇ ਇਹ ਛੋਟੇ ਬਣੇ ਹੋਏ ਨੇ ਕਾਫੀ ਗੇਟ ਤੇ ਇੱਥੋਂ ਝੁੱਕ ਕੇ ਲੰਘਣਾ ਪੈਂਦਾ। ਆਪਾਂ ਪਹੁੰਚ ਚੁੱਕੇ ਹਾਂ ਅੰਦਰ। ਇੱਥੇ ਕਾਫੀ ਲੋਕ ਫੋਟੋਆਂ ਕਰਾਉਂਦੇ ਨੇ ਨਾ। ਇਹ ਜਿਹੜਾ ਰੌਕ ਗਾਰਡਨ ਬਣਿਆ ਨਾ, ਇਹ ਸਾਰਾ ਵੇਸਟ ਮਟੀਰੀਅਲ ਤੋਂ ਤਿਆਰ ਕੀਤਾ ਹੋਇਆ। ਨੇਕ ਚੰਦ ਜੀ ਦੁਆਰਾ ਜਿਹੜੇ ਬਣਾਏ ਗਏ ਬਣਾਏ ਗਏ ਸੀ ਇੰਸਟਰੂਮੈਂਟਸ, ਆਹ ਸਾਹਮਣੇ ਬਣੇ ਹੋਏ ਨੇ ਨਾ, ਇਹ ਸਾਰੇ ਵੇਸਟ ਮਟੀਰੀਅਲ ਤੋਂ ਬਣਾਏ ਹੋਏ ਨੇ। ਉਹ ਪਿੱਛੇ ਤੁਸੀਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਮੈਂ, ਆਹ ਜਿਹੜੀਆਂ ਬੋਤਲਾਂ ਪਈਆਂ ਨੇ ਇਹ ਸਾਰਾ ਵੇਸਟੇਜ ਆ। ਇਸ ਤਰ੍ਹਾਂ ਦੇ ਤਿਆਰ ਕੀਤੇ ਸੀ ਨੇਕ ਚੰਦ ਜੀ ਨੇ। ਤੇ ਆਹ ਸਾਰਾ ਬਣਿਆ ਹੋਇਆ ਅੰਦਰ ਤੋਂ ਤਲਾਬ ਜਿਹਾ ਬਣਾਇਆ ਹੋਇਆ ਹੈ ਨਾ। ਆ ਇਹਨਾਂ ਨੇ ਨਿਰਦੇਸ਼ ਲਿਖ ਕੇ ਲਾਇਆ ਹੋਇਆ, ਕਿਰਪਾ ਕਿਰਪਾ ਕਰਕੇ ਦੀਵਾਰਾਂ ਉੱਤੇ ਨਾ ਲਿਖੋ। ਤੇ ਇਹਨਾਂ ਨੇ ਲਿਖਿਆ ਹੋਇਆ ਵੀ ਦੀਵਾਰਾਂ ਤੇ ਲਿਖੋ ਨਾ, ਹਨਾ। ਕਈ ਬੰਦੇ ਯਾਰ ਇੱਥੇ ਦੀਵਾਰਾਂ ਤੇ ਲਿਖ ਦਿੰਦੇ ਨੇ, ਉਹਨਾਂ ਲਈ ਇਹਨਾਂ ਨੇ ਨਿਰਦੇਸ਼ ਦਿੱਤੇ ਹੋਏ ਨੇ। ਜਿਹੜੀ ਆ ਤੁਸੀਂ ਦੀਵਾਰ ਦੇਖ ਰਹੇ ਹੋ ਨਾ, ਇਹ ਸਾਰੀ ਵੱਟਿਆਂ ਦੇ ਨਾਲ ਬਣੀ ਹੋਈ ਆ, ਬਜਰੀ ਤੋਂ ਤਿਆਰ ਕੀਤੀ ਹੋਈ ਹੈ ਇਹ ਸਾਰੀ ਦੀਵਾਰ ਜਿਹੜੀ ਬਣਾਈ ਹੈ। ਐਵੇਂ ਦੇ ਪੱਥਰ ਘੜ ਕੇ ਤਿਆਰ ਕੀਤੇ ਗਏ ਨੇ, ਆਹ ਪੱਥਰ ਜੇ ਘੜ ਕੇ ਬਣਾਏ ਗਏ ਨੇ। ਤੇ ਆਹ ਰਸਤਾ ਭੀੜਾ ਰਸਤਾ ਨਾ, ਤੇ ਲਿਖਿਆ ਹੋਇਆ ਦਿਸ ਵੇ, ਇੱਧਰ ਨੂੰ ਜਾਣਾ ਹਨਾ। ਬਹੁਤ ਛੋਟੇ ਰਸਤੇ ਬਣੇ ਹੋਏ ਨੇ। ਭੀੜ ਜ਼ਿਆਦੇ ਅੱਜ ਸੰਡੇ ਐਤਵਾਰ ਕਰਕੇ ਕਾਫੀ ਜ਼ਿਆਦਾ ਭੀੜ ਆ, ਕਾਫੀ ਲੋਕ ਘੁੰਮਣ ਆਉਂਦੇ ਨੇ ਉਰੇ ਹਨਾ।
ਰੌਕ ਗਾਰਡਨ।
ਤੇ ਐਵੇਂ ਦਾ ਜਦੋਂ ਆਪਾਂ ਆਹ ਰਸਤੇ ਦੇ ਵਿੱਚ ਆਉਂਦੇ ਆ, ਐਵੇਂ ਦਾ ਲੱਗਦਾ ਜਿਵੇਂ ਪਹਾੜਾਂ ਦੇ ਵਿੱਚ ਆ ਗਏ ਹੁੰਦੇ ਆ ਨਾ।
ਪਹਾੜਾਂ ਵਾਲੀ ਫੀਲਿੰਗ ਆ ਰਹੀ ਹੈ।
ਦੇਖੋ ਆ ਬਾਈ ਉਤਰਾ ਰਿਹਾ ਫੋਟੋ ਉੱਪਰ ਚੜ੍ਹ ਕੇ। ਤੇ ਇਹ ਦੇਖੋ ਆ ਇਹਨਾਂ ਨੇ ਤਿਆਰ ਕੀਤਾ ਉਰੇ ਝਰਨਾ ਬਣਾਇਆ ਹੋਇਆ ਹਨਾ, ਜਿਵੇਂ ਪਹਾੜਾਂ ਦੇ ਵਿੱਚੋਂ ਝਰਨਾ ਵਹਿੰਦਾ ਹੁੰਦਾ ਉਸ ਤਰ੍ਹਾਂ ਦਾ ਤਿਆਰ ਕੀਤਾ ਹੋਇਆ। ਬਿਲਕੁਲ ਉਹੀ ਫੀਲ ਆਉਂਦੀ ਹੈ ਜਿਵੇਂ ਝਰਨੇ ਚੋਂ ਡਿੱਗਦਾ ਹੁੰਦਾ ਪਾਣੀ। ਬਿਲਕੁਲ ਉਵੇਂ ਦਾ ਦਿਖਾਇਆ ਗਿਆ ਉਰੇ ਹਨਾ, ਪੱਥਰਾਂ ਦੇ ਵਿੱਚੋਂ ਡਿੱਗਦਾ ਪਾਣੀ। ਤੇ ਲੋਕ ਉਰੇ ਵੀ ਕਰਾ ਰਹੇ ਨੇ ਕਾਫੀ ਫੋਟੋਆਂ ਹਨਾ, ਪੂਰੀ ਪਹਾੜਾਂ ਦੀ ਫੀਲ ਲੈ ਰਹੇ ਨੇ ਉਰੇ। ਬਿਲਕੁਲ ਜਿਵੇਂ ਆਪਾਂ ਪਹਿਲੇ ਟ੍ਰਿਪ ਤੇ ਗਏ ਤੇ ਹਨਾ ਪਹਾੜਾਂ ਦੇ ਵਿੱਚ ਉੱਤਰਾਖੰਡ, ਬਿਲਕੁਲ ਉਵੇਂ ਦੇ ਹੀ ਝਰਨਾ ਲੱਗਦਾ ਹਨਾ। ਉਵੇਂ ਬਹੁਤ ਝਰਨੇ ਵਹਿੰਦੇ ਸੀਗੇ ਉੱਥੇ, ਤੇ ਉਵੇਂ ਦਾ ਹੀ ਲੱਗਦਾ ਉਰੇ ਆ ਸਾਰਾ ਜਿਹੜਾ ਇਹਨਾਂ ਨੇ ਝਰਨਾ ਦਿਖਾਇਆ ਗਿਆ, ਆਪ ਤਿਆਰ ਕੀਤਾ ਗਿਆ। ਇੱਥੇ ਲੋਕ ਕਾਫੀ ਫੋਟੋਆਂ ਕਰਾਉਂਦੇ ਨੇ।
ਗੁੱਲੂ ਇਧਰ ਹੀ ਰਹਿ ਗੁੱਲੂ, ਅੱਗੇ ਨਾ ਜਾ।
ਤੇ ਇੱਥੋਂ ਚੱਲਦੇ ਹਾਂ ਆਪਾਂ ਅੱਗੇ ਹਨਾ। ਤੇ ਆਹ ਬੋਰਡ ਲੱਗਿਆ ਆ ਅੱਗੇ ਜਾਣ ਦਾ ਰਸਤਾ ਇੱਥੋਂ ਆ। ਤੇ ਐਵੇਂ ਦਾ ਵਿਊ ਆ ਕੁਛ ਝਰਨੇ ਦਾ, ਤੇ ਕਾਫੀ ਲੋਕ ਫੋਟੋਆਂ ਕਰਾਉਂਦੇ ਨੇ ਉਰੇ ਹਨਾ। ਚਲੋ ਚੱਲਦੇ ਆ ਅੱਗੇ।
ਅੰਦਰ ਤੋਂ ਐਵੇਂ ਦਾ ਆ ਬਾਈ ਬੈਠੇ ਨੇ ਨਾ, ਸਕੈਚ ਤਿਆਰ ਕਰਦੇ ਨੇ। ਐਵੇਂ ਦੇ ਸਕੈਚ ਵੀ ਬਣਵਾ ਸਕਦੇ ਹੋ ਤੁਸੀਂ ਆਪਣੀ ਫੋਟੋ ਦਾ ਹਨਾ। ਤੇ ਆਹ ਬਾਈ ਕਰਦਾ ਸਕੈਚ ਤਿਆਰ। ਸਕੈਚ ਤਿਆਰ ਕਰਨ ਦੀ ਕਿੰਨੀ ਫੀਸ ਆ ਬਾਈ? ਪੰਜ ਸੌ। ਅੱਛਾ, ਪੰਜ ਸੌ ਦੇ ਵਿੱਚ ਤਿਆਰ ਕਰਦੇ ਨੇ ਬਾਈ ਸਕੈਚ ਇਦਾਂ ਦਾ। ਤੇ ਇੱਧਰ ਲੱਗਿਆ ਹੋਇਆ ਬੋਰਡ ਜਾਣ ਦਾ, ਨੋ ਐਂਟਰੀ ਆ ਉਧਰ ਹਨਾ। ਇੱਧਰ ਬੈਠਣ ਲਈ, ਫੋਟੋ ਕਰਾਉਣ ਲਈ ਬਣਾਈਆਂ ਗਈਆਂ ਨੇ ਆਹ ਸੀੜੀਆਂ ਸਾਰੀਆਂ। ਤੇ ਆਹ ਸਾਹਮਣੇ ਇੱਕ ਹੋਰ ਝਰਨਾ ਆ ਗਿਆ, ਇਹ ਵੀ ਬਹੁਤ ਸੋਹਣਾ ਬਣਾਇਆ ਹਨਾ, ਘੈਂਟ ਬਣਾਇਆ ਹੋਇਆ ਯਾਰ ਕੁੱਲ ਮਿਲਾ ਕੇ ਸਾਰਾ ਹਨਾ। ਤੇ ਆਹ ਝਰਨਾ ਬਣਾਇਆ ਹੋਇਆ, ਬਿਲਕੁਲ ਬਿਲਕੁਲ ਫੀਲ ਆਉਂਦੀ ਹੈ ਝਰਨੇ ਦੀ ਤਰ੍ਹਾਂ, ਜਿਵੇਂ ਸੱਚਮੁੱਚ ਕੁਦਰਤੀ ਹੁੰਦਾ ਹੈ ਹਨਾ। ਬਹੁਤ ਸੋਹਣੇ ਤਰੀਕੇ ਨਾਲ ਬਣਾਏ ਹੋਏ ਨੇ ਇਹ। ਤੇ ਮੈਨੂੰ ਲੱਗਦਾ ਜਿਵੇਂ ਪਹਾੜਾਂ ਦੇ ਵਿੱਚ ਆ ਗਏ ਨੇ। ਤੇ ਆਹ ਬਣਿਆ ਹੋਇਆ ਝਰਨਾ, ਤੇ ਉੱਪਰ ਬਹੁਤ ਘੈਂਟ ਬਣਾਇਆ ਗਿਆ ਉਹ ਨਾ, ਤੇ ਵਹਿੰਦਾ ਪਾਣੀ। ਤੇ ਐਵੇਂ ਲੋਕ ਇੱਥੇ ਵੀਡੀਓ ਬਣਾਉਂਦੇ ਨੇ, ਫੋਟੋ ਖਿੱਚਦੇ ਨੇ ਸਾਰਾ ਐਵੇਂ ਦਾ। ਇਹ ਦੇਖੋ ਯਾਰ, ਦੇਖੋ ਅੱਗੇ ਕਿੰਨਾ ਛੋਟਾ ਰਸਤਾ, ਬਿਲਕੁਲ ਐਵੇਂ ਲੱਗਦਾ ਜਿਵੇਂ ਪਹਾੜੀਆਂ ਦੇ ਵਿੱਚੋਂ ਦੀ ਨਿਕਲਦੇ ਹੁੰਦੇ ਆਪਾਂ ਹਨਾ। ਇਹ ਜਿਹੜਾ ਰੌਕ ਗਾਰਡਨ ਆ ਨਾ, ਤਕਰੀਬਨ ਬਾਰਾਂ ਏਕੜ ਦੇ ਵਿੱਚ ਬਣਿਆ ਹੋਇਆ ਨਾ। ਹਾਂ, ਬਿਲਕੁਲ ਐਵੇਂ ਲੱਗਦੇ ਨੇ ਜਿਵੇਂ ਪਹਾੜਾਂ ਦੇ ਵਿੱਚ ਘਰ ਬਣੇ ਹੁੰਦੇ ਨੇ ਨਾ, ਬਿਲਕੁਲ ਛੋਟੇ ਛੋਟੇ ਬਣਾ ਕੇ ਅਹ, ਘੈਂਟ ਦ੍ਰਿਸ਼ ਬਣਾਇਆ ਹੋਇਆ ਹੈ। ਛੋਟੇ ਛੋਟੇ ਘਰ ਬਣੇ ਹੋਏ ਨੇ, ਇਹ ਸਾਰੇ ਬਣਾਏ ਗਏ ਨੇ, ਬਿਲਕੁਲ ਐਵੇਂ ਲੱਗਦਾ ਜਿਵੇਂ ਪਹਾੜਾਂ ਦੇ ਵਿੱਚ ਬਣੇ ਹੁੰਦੇ ਨੇ ਇਹ ਘਰ ਹਨਾ। ਤੇ ਪਹਾੜਾਂ ਦਾ ਵਿਊ ਦਿਖਾਇਆ ਗਿਆ ਪੂਰਾ ਤਕਰੀਬਨ ਇਹ। ਤੇ ਇਦਾਂ ਦੀ ਹੁੰਦੇ ਨੇ ਪਹਾੜਾਂ ਦੇ ਵਿੱਚ ਘਰ। ਤੁਸੀਂ ਆਪਣਾ ਜਿਹੜੇ ਪਹਿਲਾ ਬਲੌਗ ਤੁਸੀਂ ਦੇਖ ਸਕਦੇ ਹੋ ਨਾ, ਕਿ ਆਪਾਂ ਹੇਮਕੁੰਟ ਸਾਹਿਬ ਗਏ ਤੇ ਜਾਂ ਸ਼ਿਮਲੇ ਗਏ ਸੀਗੇ, ਜਦੋਂ ਆਪਾਂ ਪਹਾੜਾਂ ਦੇ ਵਿੱਚ ਦੀ ਗੁਜ਼ਰੇ, ਤਕਰੀਬਨ ਇਦਾਂ ਦੀ ਬਣੇ ਹੋਏ ਸੀਗੇ ਸਾਰੇ ਜਿਹੜੇ ਉਹ ਘਰ ਬਣੇ ਹੋਏ ਸੀਗੇ। ਤੇ ਇੱਥੋਂ ਆ ਚੁੱਕੇ ਹਾਂ ਆਪਾਂ, ਸੀੜੀਆਂ ਦੇ ਉੱਪਰ ਦੀ ਜਾ ਰਹੇ ਹਾਂ ਅੱਗੇ ਦੀ ਵੱਲ। ਪੂਰਾ ਮੇਲੇ ਦੀ ਤਰ੍ਹਾਂ ਇਕੱਠ ਹੈ ਜੀ ਉਰੇ ਹਨਾ, ਬਹੁਤ ਜ਼ਿਆਦਾ ਲੋਕ ਘੁੰਮਣ ਆਏ ਨੇ ਉਰੇ, ਕਿਉਂਕਿ ਅੱਜ ਐਤਵਾਰ ਆ, ਤਕਰੀਬਨ ਵੀਕਐਂਡ ਤੇ ਸਾਰੇ ਹੀ ਘੁੰਮਣ ਆਉਂਦੇ ਨੇ ਹਨਾ। ਤੇ ਆ ਬਹੁਤ ਸੋਹਣਾ ਦ੍ਰਿਸ਼ ਆ ਉਰੇ, ਬਿਲਕੁਲ ਝੀਲ ਦੀ ਤਰ੍ਹਾਂ ਬਣਾਇਆ ਗਿਆ ਹਨਾ।
मछली की दाल।
ਉੱਧਰ ਵੀ ਤੇ ਤੇ ਇੱਧਰ ਆ ਸਾਹਮਣੇ ਬਣਿਆ ਹੋਇਆ ਪੁਲ ਆਹ, ਅੱਗੇ ਜਾਣ ਲਈ।
चलो यहाँ ते तो चलो, बस आगे नहीं पड़ो यहाँ पे।
ਤੇ ਉਹ ਸਾਹਮਣੇ ਉਹ ਆਪਾਂ ਵੀਡੀਓ ਬਣਾ ਕੇ ਆਏ ਆ, ਜਿਹੜਾ ਉਹ ਸਾਹਮਣੇ ਹੈਗਾ ਝਰਨਾ ਦਿਖਾਈ ਦਿੰਦਾ ਹੈ ਨਾ, ਤੇ ਉੱਥੋਂ ਆਪਾਂ ਉੱਤੇ ਦੀ ਘੁੰਮ ਕੇ ਅੱਗੇ ਆ ਚੁੱਕੇ ਹਾਂ। ਤੇ ਐਵੇਂ ਬਸ ਅੱਗੇ ਹੋਰ ਤੁਹਾਨੂੰ ਦਿਖਾਉਣੇ ਆ ਅੱਗੇ ਕੀ ਕੀ ਆ ਰੌਕ ਗਾਰਡਨ ਦੇ ਵਿੱਚ ਨਾ। ਜਿਹੜੇ ਆਪਣੇ ਫਿਊਜ਼ ਲਾਉਣ ਵਾਲੇ ਹੁੰਦੇ ਨੇ ਨਾ, ਉਹਨਾਂ ਦਾ ਬਣਾਈ ਹੋਈ ਆ ਜਿਹੜੀ ਪੂਰੀ ਦੀਵਾਰ ਹੈ ਨਾ, ਜਾਣੀ ਕਿ ਹਰੇਕ ਤਰ੍ਹਾਂ ਦਾ ਜਿਹੜਾ ਵੇਸਟੇਜ ਆ ਉਹ ਉਰੇ ਵਰਤੀ ਗਈ ਆ। ਆ ਸਾਰੇ ਜਿਹੜੇ ਦੀਵਾਰਾਂ ਤੇ ਲਗਾਏ ਗਏ ਨੇ ਸਾਰੇ ਇਹੀ ਨੇ ਨਾ, ਪਲੱਗ ਵਗੈਰਾ, ਫਿਊਜ਼ ਕੰਡਕਟਰ, ਫਿਊਜ਼ ਉਹ ਲਾਉਣ ਵਾਸਤੇ ਹੁੰਦੇ ਨੇ ਇਹ ਨਾ, ਅਹ ਜਿਹੜੇ ਆਪਣੇ ਫਿਊਜ਼ ਕੰਡਕਟਰ ਕਹਿੰਦੇ ਨੇ ਇਹਨਾਂ ਨੂੰ, ਪਤਾ ਨਹੀਂ। ਉਹ ਸਾਰਾ ਜਿੰਨਾ ਵੀ ਯਾਨੀ ਕਿ ਵੇਸਟੇਜ ਆ ਸਾਰਾ ਤਕਰੀਬਨ ਇਹਨਾਂ ਨੇ ਉਰੇ ਵਰਤਿਆ ਗਿਆ। ਆ ਸਾਹਮਣੇ ਬਣਿਆ ਹੋਇਆ ਖੂਹ ਤੇ ਪੂਰਾ ਆਹ ਲੋਹੇ ਦੀ ਤਾਰਾਂ ਨਾਲ ਕਵਰ ਕਰਿਆ ਹੋਇਆ ਨਾ, ਤੇ ਇਹਦੇ ਵਿੱਚ ਲੋਕ ਆ ਪੈਸੇ ਸੁੱਟ ਕੇ ਜਾਂਦੇ ਨੇ। ਇਹ ਪਤਾ ਨਹੀਂ ਕਾਹਤੋਂ ਸੁੱਟ ਕੇ ਜਾਂਦੇ ਨੇ, ਤੇ ਜੇ ਕਿਸੇ ਨੂੰ ਪਤਾ ਹੋਇਆ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ। ਚਲੋ ਹੁਣ ਲੈ ਕੇ ਚੱਲਦੇ ਆ ਤੁਹਾਨੂੰ ਹੋਰ ਅੱਗੇ। ਇੱਥੇ ਜਿਹੜੇ ਰਸਤੇ ਨੇ ਨਾ ਬਹੁਤ ਛੋਟੇ ਤੇ ਤੰਗ ਬਣੇ ਹੋਏ ਨੇ, ਤੇ ਐਵੇਂ ਝੁੱਕ ਕੇ ਲੰਘਣਾ ਪੈਂਦਾ ਅੱਗੇ। ਡਾਲ ਮਿਊਜ਼ੀਅਮ। ਤੇ ਹੁਣ ਆਪਾਂ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਡਾਲ ਮਿਊਜ਼ੀਅਮ ਦੇ ਅੰਦਰ, ਦਿਖਾਉਨੇ ਆ ਤੁਹਾਨੂੰ ਅੰਦਰ। ਤੇ ਆਹ ਸਾਹਮਣੇ ਲੱਗਿਆ ਹੋਇਆ ਘੈਂਟ ਬੱਤਾ, ਤੇ ਇਹਦੇ ਗਲ 'ਚ ਹਾਰ ਪਾਇਆ ਹੋਇਆ, ਮਾਲਾ ਫੁੱਲਾਂ ਦੀ ਹਾਰ ਪਾਇਆ ਹੋਇਆ ਇਹਦੇ ਗਲ 'ਚ ਨਾ। ਤੇ ਆਹ ਦੇਖ ਲਓ ਇੰਨੇ ਛੋਟੇ ਛੋਟੇ ਰਸਤੇ ਬਣੇ ਹੋਏ ਨੇ। ਆਹ ਉੱਪਰ ਸਾਰੇ ਦਰਖਤ ਨੇ ਨਾ, ਤੇ ਆਹ ਰਸਤੇ ਦੇ ਵਿੱਚ ਇੱਕ ਟਾਹਣਾ ਟੁੱਟ ਕੇ ਗਿਰਿਆ ਪੂਰਾ ਸਫੈਦੇ ਦਾ। ਤੇ ਜਦੋਂ ਵੀ ਇੱਥੇ ਆਓ ਨਾ ਥੋੜਾ ਜਿਹਾ ਧਿਆਨ ਨਾਲ, ਇਹ ਪਤਾ ਨਹੀਂ ਅੱਜ ਹਨੇਰੀ ਚੱਲਦੀ ਹੈ, ਪਤਾ ਨਹੀਂ ਤਾਂ ਕਰਕੇ ਟੁੱਟ ਕੇ ਗਿਰਿਆ, ਤੇ ਇਹ ਤੋਂ ਜ਼ਰੂਰ ਥੋੜਾ ਦੇਖ ਕੇ ਬਚਾਓ ਰੱਖਣਾ।
ਅੱਗੇ ਆ ਚੁੱਕੀਆਂ ਨੇ ਪੌੜੀਆਂ ਤੇ ਇੱਥੋਂ ਆਪਾਂ ਜਾਵਾਂਗੇ ਉੱਪਰ ਤੇ ਦੇਖਾਂਗੇ ਡੋਲ ਮਿਊਜ਼ੀਅਮ। ਦਿਖਾਉਣੇ ਆ ਤੁਹਾਨੂੰ ਅੱਗੇ ਲੈ ਜਾ ਕੇ ਡੋਲ ਮਿਊਜ਼ੀਅਮ। ਅੱਗੇ ਫਿਰ ਹਨਾ ਪੂਰਾ ਜਾਣੀ ਕਿ ਲੇਕ ਦਾ ਦ੍ਰਿਸ਼ ਦਿਖਾਇਆ ਗਿਆ, ਪੂਰਾ ਝੀਲ ਦਾ ਹਨਾ।
दो स्टेप्स चल, मैं तो बहुत कुछ खिलाऊंगा, पिज्जा, बर्गर, नूडल्स।
हाँ, वहाँ पे ज्यादा होता है।
ਤੇ ਆਹ ਜਿੱਥੋਂ ਦਿਖਾ ਗਿਆ ਝਰਨਾ ਵਹਿੰਦਾ ਹਨਾ, ਇੱਥੇ ਵੀ ਆਹ ਸਾਹਮਣੇ ਬਣਾਈਆਂ ਗਈਆਂ ਨੇ ਮੂਰਤੀਆਂ, ਭਗਤੀ ਕਰਦੇ ਬਣਾਏ ਗਏ ਨੇ ਇਹ ਹਨਾ, ਮੂਰਤੀਆਂ ਦੇ ਵਿੱਚ ਦਿਖਾਏ ਗਏ ਨੇ ਭਗਤੀ ਕਰਦੇ ਇਨਸਾਨ। ਆਹ ਬਿਲਡਿੰਗ ਦੇ ਵਿੱਚ ਪਹੁੰਚ ਚੁੱਕੇ ਆਪਾਂ ਤੇ ਇੱਧਰ ਆ ਐਵੇਂ ਦੀਆਂ ਮੱਛੀਆਂ ਨੇ ਹਨਾ, ਐਵੇਂ ਘੈਂਟ ਬਣਾਏ ਹੋਏ ਨੇ ਇਹ ਮੱਛੀਆਂ ਵਾਲੇ, ਬਹੁਤ ਸੋਹਣੇ ਲੱਗਦੇ ਆ, ਕਾਲੀਆਂ ਜਿਹੀਆਂ ਮੱਛੀਆਂ ਨੇ। ਇੱਧਰ ਆ ਛੋਟੀਆਂ ਛੋਟੀਆਂ ਚਮਕੀਲੀਆਂ ਮੱਛੀਆਂ, ਯਾਨੀ ਕਿ ਚਿੱਟੀਆਂ। ਆਹ ਦੇਖੋ ਕਿਸ ਤਰ੍ਹਾਂ ਦੀ ਕਿਸਮ ਆ ਕਿਸਮ ਮੱਛੀ ਦੀ, ਇਸ ਤਰ੍ਹਾਂ ਦੀ ਕਿਸਮ ਆ ਮੱਛੀ ਦੀ, ਦੇਖੋ ਬਹੁਤ ਸੋਹਣੀ ਲੱਗਦੀ ਹੈ ਨਾ। ਇਹਨਾਂ ਦੇ ਆ ਪਹਿਲਾਂ ਉਰੇ ਲੱਗੇ ਹੋਏ ਸੀ ਨਾ ਵੀ ਕੀ ਨਾਂ ਆ ਕੀ ਨਹੀਂ ਹੈ ਨਾ, ਤੇ ਇਹ ਇਹਨਾਂ ਨੇ ਪੱਟ ਤੇ ਹੁਣ ਹੈ ਨਹੀਂ ਉਰੇ ਲੱਗੇ ਹੋਏ, ਨਹੀਂ ਤਾਂ ਤੁਹਾਨੂੰ ਇਹਦੇ ਕਿਸਮ ਬਾਰੇ ਪੂਰਾ ਦੱਸਦੇ ਆਪਾਂ ਵੀ ਕਿਹੜੀ ਕਿਸਮ ਦੀ ਮੱਛੀ ਹੈ। ਤੇ ਆਹ ਹੈਗੀ ਗੋਲਡਨ ਮੱਛੀ। ਆਹ ਛੋਟੇ ਛੋਟੇ ਬੱਚੇ ਨੇ ਮੱਛੀਆਂ ਦੇ, ਬਹੁਤ ਸੋਹਣੀਆਂ ਲੱਗਦੀਆਂ ਨੇ ਇਹ ਮੱਛੀਆਂ। ਤਕਰੀਬਨ ਹਰ ਤਰ੍ਹਾਂ ਦੀ ਮੱਛੀ ਰੱਖੀ ਹੋਈ ਆ ਉਰੇ ਹਨਾ। ਆਹ ਪਤਾ ਨਹੀਂ ਯਾਰ, ਬਹੁਤ ਸੋਹਣੀਆਂ ਨੇ ਆ ਵੀ ਹਨਾ, ਗੋਲਡਨ ਜਿਹੇ ਕਲਰ ਦੀਆਂ ਨੇ ਇਹ ਵੀ, ਹਲਦੀ ਕਲਰ ਦੀਆਂ ਨੇ। ਕਿੰਨੀ ਘੈਂਟ ਲੱਗਦੀ ਆ ਮੱਛੀ ਤੈਰ ਕੇ ਆਉਂਦੀ। ਆਹ ਦੇਖੋ, ਆਹ ਪ੍ਰਜਾਤੀ ਪਤਾ ਨਹੀਂ ਕਿਹੜੀ ਆ, ਪਰ ਲੱਗਦੀ ਬਹੁਤ ਸੋਹਣੀ ਆ।
गोरी गोरी है।
ਵਿੱਚ ਬਹੁਤ ਸੋਹਣਾ ਦ੍ਰਿਸ਼ ਬਣਾਇਆ ਹੋਇਆ ਹੈ ਨਾ, ਪੱਥਰਾਂ ਦੇ ਨਾਲ ਵਿੱਚ ਬੂਟੇ ਜਿਹੇ ਉੱਗੇ ਹੋਏ ਨੇ, ਬਹੁਤ ਸੋਹਣੇ ਲੱਗਦੇ ਨੇ। ਤੇ ਆਹ ਸਾਹਮਣੇ ਬਣਿਆ ਹੋਇਆ ਫਾਸਟ ਫੂਡ ਕਾਰਨਰ, ਤੇ ਇੱਥੋਂ ਜੇਕਰ ਤੁਹਾਨੂੰ ਭੁੱਖ ਲੱਗਦੀ ਹੈ ਤਾਂ ਕੁਝ ਲੈ ਕੇ ਖਾ ਸਕਦੇ ਹੋ ਨਾ। ਇੱਥੋਂ ਸਾਰਾ ਫਾਸਟ ਫੂਡ ਆਰਡਰ ਕਰ ਸਕਦੇ ਹੋ ਕੁਝ ਵੀ ਤੁਸੀਂ। ਤੇ ਇੱਧਰ ਬਣੇ ਹੋਏ ਨੇ ਬੈਂਚ, ਇੱਥੇ ਬੈਠ ਕੇ ਤੁਸੀਂ ਖਾ ਸਕਦੇ ਹੋ। ਜਿਵੇਂ ਆ ਬਾਈ ਬੈਠੇ ਨੇ ਨਾ ਸਾਰੇ। ਤੇ ਚਲੋ ਅੱਗੇ ਤੋਂ ਦਿਖਾਉਂਦੇ ਆ ਤੁਹਾਨੂੰ ਹੋਰ। ਬਾਹਰੋਂ ਵੀ ਲੋਕ ਉਰੇ ਘੁੰਮਣ ਆਉਂਦੇ ਨੇ। ਜਿਹੜਾ ਆਹ ਤੁਸੀਂ ਰਾਕ ਡਾਲਸ ਮਿਊਜ਼ੀਅਮ ਦੇਖ ਰਹੇ ਹੋ ਨਾ, ਇਹ ਜੂਨ ਬਾਰਾਂ ਜੂਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣਾਇਆ ਸੀਗਾ ਇਹ ਪੂਰਾ ਹਨਾ। ਆਹ ਜਿਹੜੇ ਤੁਸੀਂ ਬੁੱਤ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ, ਆ ਜਿਵੇਂ ਬੰਦਾ ਮੱਝ ਨੂੰ ਫੜੀ ਆਉਂਦਾ ਨਾ, ਤੇ ਐਵੇਂ ਦਾ ਸਾਰਾ ਅੰਦਰੋਂ ਬਣਿਆ ਹੋਇਆ। ਅੰਦਰ ਤੋਂ ਤੁਹਾਨੂੰ ਦਿਖਾਉਂਦੇ ਆ ਪੂਰਾ। ਹਾਂ, ਤੇ ਊਂਟ ਦੇ ਉੱਤੇ ਬੈਠੀ ਔਰਤ ਤੇ ਆ ਬੰਦਾ ਨਾਲ ਲੈ ਕੇ ਊਂਟ ਨੂੰ ਫੜ ਕੇ ਲੈ ਕੇ ਜਾ ਰਿਹਾ ਨਾ। ਪੂਰਾ ਪੁਰਾਤਨ ਜਿਹੜਾ ਆਪਣਾ ਪੂਰਾ ਵਿਰਸਾ ਸੀਗਾ ਨਾ, ਉਹ ਦਿਖਾਇਆ ਗਿਆ ਇਹਦੇ ਵਿੱਚ। ਜਿਹੜਾ ਇਹ ਰਾਕ ਜਿਹੜਾ ਡਾਲ ਮਿਊਜ਼ੀਅਮ ਬਣਾਇਆ ਗਿਆ, ਇਹਦੇ ਵਿੱਚ ਪੂਰਾ ਪੁਰਾਤਨ ਆਪਣਾ ਉਹ ਦਿਖਾਇਆ ਗਿਆ ਵਿਰਸਾ ਹਨਾ। ਤੇ ਇੱਧਰ ਆ ਪਾਥੀਆਂ ਪੱਥਦੀਆਂ ਦਿਖਾਈਆਂ ਗਈਆਂ ਨੇ। ਤੇ ਇੱਧਰ ਆ ਸਾਹਮਣੇ ਪੀਂਘ ਝੂਟਦੀ ਦਿਖਾਈ ਗਈ ਆ ਕੁੜੀ ਹਨਾ। ਤੇ ਜਿਵੇਂ ਤੀਆਂ ਦਾ ਮੇਲਾ ਲੱਗਦਾ ਆਪਣੇ, ਉਵੇਂ ਦਾ ਦਿਖਾਇਆ ਗਿਆ ਉਰੇ ਹਨਾ। ਤੇ ਇੱਧਰ ਸਾਹਮਣੇ ਮੈਨੂੰ ਲੱਗਦਾ ਰਾਜਸਥਾਨੀਆਂ ਦਾ ਆਹ ਸਾਹਮਣੇ ਹੁੱਕਾ ਪਿਆ ਤੇ ਆ ਪੂਰੀ ਮੰਡਲੀ ਬੈਠੀ ਆ ਨਾ, ਐਵੇਂ ਦਾ ਦਿਖਾਇਆ ਗਿਆ ਉਰੇ ਹਨਾ ਵੀਡੀਓ ਦੇ ਵਿੱਚ।
हाँ, चोली कर दी।
ਇਹ ਪਾਠਸ਼ਾਲਾ। ਹਾਂ, ਆ ਸਾਹਮਣੇ ਛੋਟੇ ਬੱਚੇ ਦਿਖਾਏ ਗਏ ਨੇ ਨਾ, ਐਵੇਂ ਦਿਖਾਇਆ ਗਿਆ ਇਹ ਜਿਵੇਂ ਪਾਠਸ਼ਾਲਾ ਹੁੰਦੀ ਹੈ। ਤੇ ਆਹ ਸਾਹਮਣੇ ਪੜ੍ਹਦੇ ਬੱਚੇ ਤੇ ਉਹ ਸਾਹਮਣੇ ਲੱਗਿਆ ਹੋਇਆ ਬੋਰਡ।
आगे जाना बकलोल।
ਉਹ ਬਾਈ ਕੋਚ ਰਿਹਾ ਫੱਟੀ ਹਨਾ, ਫੱਟੀ ਲਿਖ ਰਿਹਾ ਕੁਛ ਫੱਟੀ ਦੇ ਵਿੱਚ। ਤੇ ਇੱਧਰ ਆਹ ਐਵੇਂ ਬਣਾਇਆ ਗਿਆ ਸਾਰਾ। ਆਹ ਚੂੜੀ ਬਾਈ ਕਰਦਾ ਗੱਲਾਂ ਬਾਤਾਂ ਪੁਤਲੇ ਦੇ ਨਾਲ। ਤੇ ਆਹ ਚੂੜੀਆਂ ਚੜਾਉਣ ਦਾ ਦ੍ਰਿਸ਼ ਦਿਖਾਇਆ ਗਿਆ ਨਾ। ਤੇ ਇੱਧਰ ਚਰਖਾ ਕੱਤਦੀਆਂ ਦਿਖਾਈਆਂ ਗਈਆਂ ਨੇ ਕੁੜੀਆਂ। ਤੇ ਇੱਧਰ ਬੈਠੇ ਨੇ ਸਰਦਾਰ ਸਾਹਿਬ ਆਪਣੇ।
ਇੱਧਰ ਵੀ ਆ ਸਾਹਮਣੇ ਚੱਕੀ ਪੀਸਦੇ ਦਿਖਾ ਰਹੇ ਨੇ ਆ ਹਨਾ, ਤੇ ਆ ਚਰਖਾ ਕੱਤਦੀ ਕੁੜੀ ਦਿਖਾ ਰਹੇ ਨੇ। ਤੇ ਇੱਧਰ ਆਪਣੇ ਆਹ ਦਿਖਾਇਆ ਗਿਆ ਇਹਦੇ ਵਿੱਚ ਮੱਝ ਚੋਂਦੀ ਕੁੜੀ ਹੈ ਨਾ, ਆਹ ਖੜੀ ਆ ਮੱਝ, ਤੇ ਆਹ ਸਾਹਮਣੇ ਖੜਾ ਇਹਦਾ ਕੱਟਾ, ਤੇ ਆਹ ਕੁੜੀ ਚੋ ਰਹੀ ਮੱਝ। ਤੇ ਇੱਥੋਂ ਹੁਣ ਆਪਾਂ ਜਾਵਾਂਗੇ ਐਗਜ਼ਿਟ ਦੀ ਵੱਲ, ਇੱਥੋਂ ਜਾਵਾਂਗੇ ਬਾਹਰੇ। ਤੇ ਇੱਧਰ ਆ ਸਾਹਮਣੇ ਕੁੜੀਆਂ ਪਾਣੀ ਦੇ ਭਰੇ ਘੜੇ ਲੈ ਕੇ ਆ ਰਹੀਆਂ ਨੇ। ਤੇ ਇੱਧਰ ਹੈਗਾ ਖੂਹ ਦਾ ਦ੍ਰਿਸ਼। ਆ ਉਰੋਂ ਹਨਾ ਖੂਹ ਤੋਂ ਪਾਣੀ ਭਰਦੀਆਂ ਦਿਖਾਈਆਂ ਗਈਆਂ ਨੇ ਕੁੜੀਆਂ ਕੁੜੀਆਂ। ਤੇ ਇੱਧਰ ਆਹ ਵਿਆਹ ਦਾ ਦ੍ਰਿਸ਼ ਦਿਖਾਇਆ ਗਿਆ। ਤੇ ਇੱਧਰ ਆ ਸਾਹਮਣੇ ਘੋੜੀ ਤੇ ਚੜਿਆ ਹੋਇਆ ਵਿਆਹੁਣ ਵਾਲਾ ਮੁੰਡਾ, ਤੇ ਆਹ ਪੂਰੀ ਜਾਨਾ ਨਾ, ਤੇ ਆਹ ਆ ਰਿਹਾ ਕੁੜੀ ਦਾ ਡੋਲਾ ਕੁੜੀ ਆ, ਤੇ ਆਹ ਸਾਰੇ ਨਾਲ ਦੇ ਬਰਾਤੀ। ਤੇ ਆਪਣੇ ਇੱਧਰਲੇ ਪਾਸੇ ਬਣਿਆ ਹੋਇਆ ਆਹ ਹਲ ਜੋਤਦਾ ਬਾਈ ਹਨਾ, ਖੇਤ ਵਾਹੁੰਦਾ ਬਾਈ ਦਿਖਾਇਆ ਗਿਆ ਇੱਧਰ ਹਨਾ, ਆਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਆਹ ਬਾਈ ਆਪਣੇ ਆ ਰਹੇ ਨੇ ਵਿਆਹ ਕੇ ਕੁੜੀ ਨੂੰ ਹਨਾ।
ਮੈਂ ਕਿਹੜਾ ਹੱਥ ਲਾ ਦੂੰਗਾ।
ਤੇ ਆਹ ਆ ਰਹੀ ਹੈ ਡੋਲੀ ਕੁੜੀ ਦੀ, ਤੇ ਆਹ ਸਾਰੇ ਬਰਾਤੀ ਨੇ ਨਾਲ ਦੇ ਹਨਾ। ਤੇ ਇੱਧਰ ਬਾਈ ਦਿਖਾਏ ਗਏ ਨੇ ਨਾ ਖੇਤੀ ਕਰਦੇ, ਬਲਦਾਂ ਦੇ ਨਾਲ ਹਲ ਜੋਤ ਰਿਹਾ ਬਾਈ, ਉਹ ਪਿੱਛੇ ਹਨਾ ਦਿਖਾਇਆ ਗਿਆ ਮੂਰਤੀ ਦੇ ਵਿੱਚ। ਤੇ ਇੱਧਰ ਬਾਬਾ ਜੀ ਕਰ ਰਹੇ ਨੇ ਭਗਤੀ, ਆ ਸਾਰੇ ਜਿਹੜੇ ਬੈਠੇ ਨੇ ਨਾ। ਤੇ ਆਹ ਸਾਹਮਣੇ ਬਲਦ ਤੇ ਬੈਠਾ ਬੱਚਾ। ਚਲੋ ਹੁਣ ਚੱਲਦੇ ਆਪਾਂ ਬਾਹਰ ਦੀ ਵੱਲ, ਅੱਗੇ ਹੋਰ ਦਿਖਾਉਣੇ ਜਿਹੜਾ ਰਹਿ ਗਿਆ ਨਾ ਆਪਣਾ, ਜਿਹੜਾ ਕੁਛ ਰਹਿ ਗਿਆ ਉਹ ਦਿਖਾਉਣੇ ਆ ਅੱਗੇ ਲਿਜਾ ਕੇ ਤੁਹਾਨੂੰ। ਤੇ ਆਹ ਜਿਹੜਾ ਪਿੱਲਰ ਜਿਹਾ ਬਣਿਆ ਹੋਇਆ, ਇਹਦੇ ਚ ਆਹ ਸਾਰੀਆਂ ਪੀਂਘਾਂ ਬਣੀਆਂ ਹੋਈਆਂ ਨੇ ਨਾ, ਪੀਂਘ ਝੂਟਦੇ ਬੱਚੇ, ਪੀਂਘ ਝੂਟ ਰਹੇ ਨੇ ਇਹ ਸਾਰੇ ਬੱਚੇ।
ਬਹੁਤ ਜ਼ਿਆਦਾ ਬਣੀਆਂ ਹੋਈਆਂ ਨੇ ਆਹ ਪੀਂਘਾਂ ਹਨਾ, ਆਪਣੀ ਫੈਮਿਲੀ ਦੇ ਨਾਲ ਵੀ ਝੂਟ ਰਹੇ ਨੇ ਵੀ, ਤੇ ਕਾਫੀ ਬਣੀ ਹੋਏ ਨੇ, ਸਾਰੇ ਲੈ ਰਹੇ ਨੇ ਪੀਂਘ ਝੂਟਣ ਦਾ ਨਜ਼ਾਰਾ। ਤੇ ਐਵੇਂ ਦਾ ਨਜ਼ਾਰਾ ਆਪਣੇ ਤੀਆਂ ਦੇ ਵੇਲੇ ਹੁੰਦਾ ਹਨਾ, ਜਿਹੜੇ ਸਾਉਣ 'ਚ ਤੀਆਂ ਲੱਗਦੀਆਂ ਹੁੰਦੀਆਂ ਨੇ ਪਹਿਲੇ ਪੁਰਾਣੇ ਜ਼ਮਾਨੇ 'ਚ, ਉਦੋਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ ਬਹੁਤ ਪੀਂਘ ਝੂਟਦੀਆਂ ਹੁੰਦੀਆਂ ਸੀ, ਤੇ ਉਵੇਂ ਬਹੁਤ ਪੀਂਘਾਂ ਬਣੀਆਂ ਹੋਈਆਂ ਨੇ ਇਹ, ਸਾਰੇ ਲੈ ਰਹੇ ਨੇ ਨਜ਼ਾਰੇ ਝੂਟਿਆਂ ਦੇ। ਆ ਛੋਟਾ ਬੱਚਾ ਵੀ ਪੀਂਘ ਦੇ ਨਜ਼ਾਰੇ ਲੈ ਰਿਹਾ ਝੂਟੇ ਹਨਾ, ਤੇ ਬਿਲਕੁਲ ਵੀ ਨਹੀਂ ਡਰ ਰਿਹਾ। ਤੁਸੀਂ ਦੇਖੋ ਸਾਹਮਣੇ ਖੁਸ਼ ਹੋ ਰਿਹਾ ਬਹੁਤ ਝੂਟੇ ਲੈ ਕੇ। ਤੇ ਬਹੁਤ ਖੁਸ਼ ਹੋ ਰਿਹਾ ਨਾ ਝੂਟੇ ਲੈ ਕੇ ਪੀਂਘ ਦੇ। ਤਕਰੀਬਨ ਆਪਾਂ ਸਾਰਾ ਪੂਰਾ ਰੌਕ ਗਾਰਡਨ ਘੁੰਮ ਚੁੱਕੇ ਹਾਂ, ਤੇ ਹੁਣ ਬਸ ਇੱਥੋਂ ਚੱਲਦੇ ਹਾਂ ਆਪਾਂ ਬਾਹਰ ਦੀ ਵੱਲ, ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਜੇ ਕੁਝ ਰਹਿ ਗਿਆ ਤਾਂ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ, ਨਹੀਂ ਤਾਂ ਫਿਰ ਇਸ ਤੋਂ ਬਾਅਦ ਕਰਾਂਗੇ ਬਲੌਗ the and. ਤੇ ਇੱਥੇ ਵੀ ਖਿਚਾਉਂਦੇ ਨੇ ਬਾਈ ਫੋਟੋਆਂ ਹਨਾ, ਘੈਂਟ ਬਣੇ ਹੋਏ ਨੇ ਇਹ, ਬਜਰੀ ਤੋਂ ਬਣਾਏ ਗਏ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਤੇ ਇੱਧਰ ਆਪਣੇ ਆਹ ਸਾਰੇ ਟੁੱਟੀਆਂ ਹੋਈਆਂ ਟਾਈਲਾਂ ਤੋਂ ਬਣੇ ਹੋਏ ਨੇ ਜਿਹੜੇ ਇੱਧਰ ਆ ਸਾਹਮਣੇ ਬੁੱਤ ਨੇ। ਤੇ ਆਹ ਜਿਹੜੀ ਸਾਰੀ ਦੀਵਾਰ ਤੇ ਲੱਗੀ ਹੋਈ ਹੈ ਇਹ ਟਾਇਲ ਆ ਜਿਹੜੀ ਬੇਕਾਰ ਹੋ ਜਾਂਦੀ ਹੈ ਨਾ। ਉੱਪਰ ਪੰਛੀਆਂ ਦੀਆਂ ਤਸਵੀਰਾਂ ਬਣਾਈਆਂ ਗਈਆਂ ਨੇ। ਆਹ ਜਿਹੜੀਆਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ ਸਾਹਮਣੇ ਬਣੀ ਹੋਈ ਮੂਰਤੀ ਨੇ, ਸਾਰੀਆਂ ਬੰਦਰਾਂ ਦੀਆਂ ਨੇ। ਤੇ ਨਾਲ ਆਹ ਆ ਗਈਆਂ ਬੱਚਿਆਂ ਦੀਆਂ, ਛੋਟੇ ਛੋਟੇ ਬੱਚਿਆਂ ਦੀਆਂ ਬਣਾਈਆਂ ਹੋਈਆਂ ਨੇ ਆਹ ਤਸਵੀਰਾਂ, ਬੁੱਤ ਬਣਾਏ ਗਏ ਨੇ ਆਹ ਛੋਟੇ ਛੋਟੇ ਬੱਚਿਆਂ ਦੇ। ਜਿਹੜੇ ਆਹ ਸਾਰੇ ਤੁਸੀਂ ਬਣੇ ਹੋਏ ਬੁੱਤ ਦੇਖ ਰਹੇ ਹੋ ਨਾ, ਆਹ ਜਿਹੜੇ ਬਣੇ ਹੋਏ ਨੇ ਇਹ ਸਾਰੇ ਜਿਹੜੀਆਂ ਆਪਣੀਆਂ ਚੂੜੀਆਂ ਹੁੰਦੀਆਂ ਨੇ ਉਹਨਾਂ ਦੇ ਟੋਟਿਆਂ ਦੇ ਬਣੇ ਹੋਏ ਨੇ। ਐਵੇਂ ਦੇ ਬੁੱਤ ਬਣੇ ਹੋਏ ਨੇ। ਫਿਰ ਇੱਧਰ ਜਿਵੇਂ ਇਹਦੇ ਵਿੱਚ ਮੈਨੂੰ ਲੱਗਦਾ ਆ ਜਿਹੜੀਆਂ ਉੱਪਰ ਨੇ ਆਹ, ਇਹ ਜਿਹੜੀਆਂ ਆਪਣੀਆਂ ਕੇਤਲੀਆਂ, ਚਾਹ ਵਾਲੀ ਕੇਤਲੀ ਵਗੈਰਾ ਜਾਂ ਉਹ ਟਰੇਆਂ ਆਈਆਂ ਹੁੰਦੀਆਂ ਨੇ ਕੱਪ ਰੱਖਣ ਵਾਲੀਆਂ, ਉਹ ਟੁੱਟੀਆਂ ਹੋਈਆਂ ਨੇ ਬਣਾਏ ਹੋਏ। ਜਿਹੜੇ ਪੰਛੀਆਂ ਦੇ ਬੁੱਤ ਬਣੇ ਗਏ ਨੇ ਇਹ ਵੀ ਸਾਰੇ ਚੂੜੀਆਂ ਦੇ ਟੋਟਿਆਂ ਤੋਂ ਬਣਾਏ ਗਏ ਨੇ।
खींच ले फोटो इनकी।
ਦੋ ਵੱਜ ਚੁੱਕੇ ਨੇ ਹਨਾ, ਤੇ ਆਪਾਂ ਪੂਰਾ ਰੌਕ ਗਾਰਡਨ ਘੁੰਮ ਕੇ ਆ ਚੁੱਕੇ ਹਾਂ ਬਾਹਰ। ਤੇ ਆਹ ਸਾਹਮਣੇ ਤੁਸੀਂ ਭੀੜ ਦੇਖ ਸਕਦੇ ਹੋ ਕਿੰਨੀ, ਇਹ ਸਾਰੀ ਜਿਹੜੀ ਭੀੜ ਆ ਇਹ ਟਿਕਟ ਕਾਊਂਟਰ ਤੇ ਟਿਕਟ ਲੈ ਰਹੇ ਨੇ। ਆਹ ਤੁਸੀਂ ਦੇਖ ਰਹੇ ਹੋ, ਸੰਡੇ ਦਾ ਦਿਨ ਆ ਤੇ ਕਾਫੀ ਲੋਕ ਹਲੇ ਵੀ ਬਹੁਤ ਲੋਕ ਘੁੰਮਣ ਆ ਰਹੇ ਨੇ।
वो आपको बुला रहे हैं वो।
ਹੁਣ ਆਪਾਂ ਨੇ ਤੁਹਾਨੂੰ ਪੂਰਾ ਰੌਕ ਗਾਰਡਨ ਦਿਖਾਇਆ ਹਨਾ, ਤੇ ਹੁਣ ਇੱਥੇ ਆਪਾਂ ਕਰਾਂਗੇ ਬਲੌਗ the and. ਤੇ ਆਪਣੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਤੇ ਕਮੈਂਟ ਕਰਿਓ, ਨਾਲ ਕਰਿਓ ਲਾਈਕ, ਤੇ ਆਪਣੇ ਮਿੱਤਰਾਂ, ਯਾਰਾਂ, ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਕਰਿਓ ਵੀਡੀਓ ਨੂੰ ਸ਼ੇਅਰ ਹਨਾ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਜਗ੍ਹਾ ਨਵੇਂ ਬਲੌਗ ਦੇ ਨਾਲ। ਤੁਹਾਡਾ ਸਾਰਿਆਂ ਦਾ ਧੰਨਵਾਦ।